ਜੀ ਮਿੱਤਰੋ, ਕੀ ਹਾਲ ਚਾਲ ਜੋ? ਠੀਕ ਠਾਕ? ਲਓ ਜੀ, ਮਕਈ ਵਾਲਾ ਥਾਂ ਤੇ ਹੋ ਗਿਆ ਵਿਹਲਾ। ਅੱਜ ਫੇਰਦੇ ਤਵੀਆਂ ਮਹਿੰਦਰੇ ਪਿੱਛੇ ਪਾ ਕੇ ਫੇਰਦੇ ਆਂ। ਇਹਦੇ ਪਿੱਛੇ ਆਪਾਂ ਚਿੱਕੜ ਮਾਰਾਂਗੇ, ਥਾਂ ਭਰ ਚੱਲਿਆ ਵੇ। ਉਹਨਾਂ ਜੇ ਆਪਾਂ ਤਵੀਆਂ ਫੇਰ ਲਈਏ ਨਾ, ਇਹਦੇ ਪਿੱਛੇ ਹੱਲਾਂ ਪਈਆਂ ਪਈਆਂ ਨੇ, ਇਹਦੇ ਪਿੱਛੇ ਫੇਰਦੇ ਤਵੀਆਂ। ਚਲੋ ਫਿਰ ਪਾਈਏ ਤਵੀਆਂ। ਚੱਲ ਕਰਮਾ ਆ ਗਿਆ। ਚਾਬੀ ਚਾਬੀ ਕੈਸੇ ਇੱਥੇ? ਚੱਲ ਦਵਾਉਨੇ ਯੋਰ ਪੈਲੀ 'ਚ ਦਿਖਾਉਨੇ ਫਿਰ ਤੁਹਾਨੂੰ। ਲਓ ਜੀ ਮਿੱਤਰ, ਤਵੀਆਂ ਲਈਆਂ ਪਾ, ਇਹਨਾਂ ਟੈਂਕੀ ਕਰਦੀ ਹੈ ਫੁੱਲ, ਫੇਰ ਪਾਉਣੇ ਪੈਲੀ। ਪੈਲੀ ਥੋੜੀ ਚੱਲ ਹਿਸਾਬ ਦੀ ਪਾਉਣੇ ਆ, ਟੈਂਕੀ ਫੁੱਲ ਕਰਦੀ ਹੈ ਫਿਰ। ਲਓ ਜੀ ਮਿੱਤਰੋ, ਆ ਗਿਆ ਪੈਲੀ। ਪਾ ਦੇ। ਲਓ ਜੀ ਮਿੱਤਰੋ, ਤਵੀਆਂ ਦਿੱਤੀਆਂ ਫੇਰ ਤੋਂ ਮਾਰਨ ਲੱਗੇ ਚਿੱਕੜ। ਕੈਂਪ ਹੋ ਜੀਏ, ਪਾਣੀ ਦੇ ਵਾਧੂ ਹੋ ਗਿਆ ਤੇ ਭਰ ਗਿਆ।
<laughs>
ਚੱਲ ਠੀਕ ਹੈ।
ਕਿਸਨੇ ਆਦਮੀ ਚੰਗਾ ਜੀ, ਚੰਗਾ ਫਿਰ।
ਹੈ ਵੀਹ ਆਦਮੀ ਆ ਗਏ, Okay okay.
ਲਓ ਜੀ ਮਿੱਤਰੋ, ਆ ਗਏ ਫੇਰ ਤਵੀਆਂ ਫੇਰਨ। ਚਿੱਕੜ ਮਾਰਦਾ ਪਿਆ ਵਿੱਚ, ਮੈਂ ਘਾਹ ਬੜੇ, ਘਾਹ ਘੂ ਸੁੱਕ ਜੂਗਾ। ਪਹਾੜੀ ਬਾਈ ਦੋਹਰ ਪਾਉਂਦੇ ਹੁਣ। ਘਾਹ ਬੜਾ ਇਹ ਘਾਹ ਐ ਸੁੱਕ ਗਿਆ, ਹੁਣ ਪਾਉਂਦੇ ਦੋਹਰ। ਲਓ ਜੀ ਮਿੱਤਰੋ, ਘਾਹ ਨਹੀਂ ਜਿਹੜਾ ਘਾਹ ਸੀ ਦੋਹਰ ਨੇ ਗਿਆ ਨੀ ਘਾਹ ਕਿੱਥੇ ਗਿਆ। ਬਾਕੀ ਤਵੀਆਂ ਆਪਣੀਆਂ ਸੈੱਟ ਆ, ਤਵੀਆਂ ਬਹੁਤੀਆਂ ਤਿੱਖੀਆਂ। ਬਾਅਦ ਚੋਂ ਫੇਰਾਂ ਕੰਪਿਊਟਰ ਕਰਾਇਆ। ਲਓ ਜੀ ਮਿੱਤਰ, ਝੋਨਾ ਗਿਆ ਲੱਗ, ਟਰੈਕਟਰ ਧੋ ਦੀ ਜਾਣਾ, ਲਸ਼ਕਾ ਦੀ ਪਾਲਸ਼ ਪੁਲਸ਼ ਮਾਰਦੀ ਟਾਇਰਾਂ ਨੂੰ ਤੇ ਵਧੀਆ ਖਾਣਾ। ਚੱਲ ਵੀ ਮਿੱਤਰਾ, ਨਹਾਈ ਧੋਈ ਕਰੀਏ, ਫੇਰ ਇਹਦੀ ਵਾਰੀ। ਧੋ ਧਾ ਕੇ ਡੱਕ ਦਿੰਨੇ ਇੱਕ ਰਾਂ ਲਸ਼ਕਾ ਕੇ। ਲਿਬੜਿਆ ਹੀ ਬੜਾ। ਥੋੜਾ ਫਰਕ ਰਹਿੰਦਾ ਨਾਲ ਲੜਨ ਦਾ। ਇਹ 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 ਆਵੇ। ਚੱਲ ਵੀ ਜਵਾਨਾ, ਨਹਾਈ ਧੋਈ ਕਰੀਏ। ਚੱਲ। ਲਓ ਜੀ ਮਿੱਤਰ, ਕਾ ਮਿੱਟੀ ਲਾਤੀ, ਮੋਟੀ ਮੋਟੀ ਲਾਤੀ ਮਿੱਟੀ ਇੱਕ ਨਾ ਤੇ ਮੈਂ ਕਿਹਾ ਚੱਲ ਅੱਜ ਮਾਰਦੇ ਹਾਂ ਸ਼ੈਂਪੂ ਸ਼ੈਂਪੂ ਹੁਣ। ਬੜੀ ਮਿੱਟੀ ਚਮੜੀ, ਲਿਬੜਿਆ ਹੀ ਬੜਾ ਹੈ। ਡੈਕ ਵੀ ਧੋਤਾ, ਹੁਣ ਮਾਰਦੇ ਹਾਂ ਸ਼ੈਂਪੂ ਸ਼ੈਂਪੂ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਲੁੱਕ।